ਮੋਸਟਲੀ ਜੈਨਜ਼ੀ ਇੱਕ ਜਨਰੇਸ਼ਨ ਆ ਗਈ ਹੈ ਜਿਨ੍ਹਾਂ ਨੂੰ ਮੈਨੂੰ ਲੱਗਦਾ, ਮੈਂ ਵੀ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰੂੰਗੀ, ਮੈਂ ਕਦੇ ਵੀ Bibi Rajni ਬਾਰੇ ਨਹੀਂ ਸੁਣਿਆ ਸੀ ਇਸ ਫਿਲਮ ਤੋਂ ਪਹਿਲਾਂ, because ਸਾਡੇ ਕਿਉਂ ਅਸੀਂ ਪਿੰਡਾਂ ਪੁੰਡਾਂ 'ਚ ਜਿਹੜੇ ਪਹਿਲਾਂ ਰਹਿੰਦੇ ਸੀ, ਦਾਦੀ ਦਾਦੂ ਸਭ, ਹੁਣ ਅਸੀਂ ਸ਼ਹਿਰਾਂ ਦੇ ਵਿੱਚ ਸ਼ਿਫਟ ਹੋ ਗਏ ਹਾਂ ਅਤੇ ਸਾਡਾ ਇੰਟਰਸਟ ਘੱਟ ਰਹਿ ਗਿਆ ਇਹਨਾਂ ਚੀਜ਼ਾਂ ਦੇ ਵਿੱਚ। ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਤੁਸੀਂ Bibi Rajni ਦੀ ਸਟੋਰੀ ਕੀ ਸੁਣੀ ਸੀ ਐਂਡ ਤੁਹਾਨੂੰ ਪਤਾ ਸੀ ਇਸ ਬਾਰੇ ਜਾਂ ਮਤਲਬ ਕਿੰਨਾ ਕੁ ਤੁਸੀਂ ਰਿਲੇਟ ਕੀਤਾ ਜਦੋਂ ਫਿਲਮ ਸ਼ੂਟ ਕੀਤੀ?
ਮੈਂ ਆਪਣੇ ਗ੍ਰੈਂਡ ਪੇਰੈਂਟਸ ਤੋਂ ਹੀ ਰ- Bibi Rajni ਬਾਲਾ ਦੀ ਸਟੋਰੀ ਸੁਣੀ ਸੀ। She was Rajni Bala actually. ਤੋ ਦੁਨੀ ਚੰਦ ਦੀ ਲੜਕੀ ਹੁੰਦੀ ਹੈ, ਛੇਵੀਂ ਸੱਤਵੀਂ ਲੜਕੀ ਹੁੰਦੀ ਹੈ, ਉਹਨਾਂ ਦੇ ਘਰ ਮੁੰਡਾ ਨਹੀਂ ਹੁੰਦਾ, ਤਾਂ ਉਹ ਮੁੰਡੇ ਦੀ ਆੜ ਦੇ ਵਿੱਚ she becomes the most neglected child. ਅਤੇ ਬਹੁਤ ਜ਼ਿਆਦਾ ਜਦੋਂ ਨਿਗਲੈਕਟਡ ਹੁੰਦੀ ਹੈ ਤਾਂ ਮੇਰਾ ਰੋਲ ਭਜਨੋਂ ਦਾ ਹੁੰਦਾ ਹੈ। ਮੈਂ ਉੱਥੇ ਰੱਬ ਦੇ ਨਾਲ ਜੁੜੀ ਹੋਈ ਹਾਂ, ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਪੜ੍ਹਦੀ ਹੈ ਉਹ, ਅਤੇ ਉਹੀ ਬਾਣੀਆਂ ਉਹ ਰਜਨੀ ਨੂੰ ਸਿਖਾਉਂਦੀ ਹੈ ਕਿ ਲਾਈਫ ਇੱਦਾਂ ਦੀ ਹੋਣੀ ਚਾਹੀਦੀ ਹੈ, ਇੱਕ ਆਸ ਰੱਬ ਨਾਲ ਜੁੜਨ ਦੀ, ਵਿਸ਼ਵਾਸ ਰੱਬ ਨਾਲ ਜੁੜਨ ਦਾ। ਸੋ ਇਹ ਮੇਰਾ ਮੇਨਲੀ ਕੈਰੈਕਟਰ ਹੈ ਇਸ ਫਿਲਮ ਦੇ ਵਿੱਚ, ਜਿਹੜਾ ਕਿ ਮੈਨੂੰ ਬਹੁਤ ਮਤਲਬ ਅੱਛਾ ਲੱਗਦਾ ਕਿ ਔਖਾ ਸੀ, ਕਿਉਂਕਿ ਬਾਣੀ ਨੂੰ ਉਚਾਰਨਾ ਗੁਰੂ ਨਾਨਕ ਦੇਵ ਜੀ ਦੀ ਜਾਂ ਗੁਰਬਾਣੀ ਨੂੰ ਆਪਣੀ ਨੂੰ, ਉਹਦਾ ਸਹੀ ਉਚਾਰਨ ਹੋਣਾ ਚਾਹੀਦਾ, ਔਰ ਇੱਦਾਂ ਕਦੇ ਬਾਣੀ ਸਿੱਖੀ ਨਹੀਂ ਸੀ ਕਿ ਤੁਸੀਂ ਬੋਲ ਸਕੋ, ਅਤੇ ਉਹ ਸਾਰਾ ਕੁਛ ਇਸ ਫਿਲਮ ਲਈ ਸਿੱਖਣਾ ਪਿਆ।
ਮੋਸਟਲੀ ਜੈਨਜ਼ੀ ਇੱਕ ਜਨਰੇਸ਼ਨ ਆ ਗਈ ਹੈ ਜਿਨ੍ਹਾਂ ਨੂੰ ਮੈਨੂੰ ਲੱਗਦਾ, ਮੈਂ ਵੀ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰੂੰਗੀ, ਮੈਂ ਕਦੇ ਵੀ Bibi Rajni ਬਾਰੇ ਨਹੀਂ ਸੁਣਿਆ ਸੀ ਇਸ ਫਿਲਮ ਤੋਂ ਪਹਿਲਾਂ, because ਸਾਡੇ ਕਿਉਂ ਅਸੀਂ ਪਿੰਡਾਂ ਪੁੰਡਾਂ 'ਚ ਜਿਹੜੇ ਪਹਿਲਾਂ ਰਹਿੰਦੇ ਸੀ, ਦਾਦੀ ਦਾਦੂ ਸਭ, ਹੁਣ ਅਸੀਂ ਸ਼ਹਿਰਾਂ ਦੇ ਵਿੱਚ ਸ਼ਿਫਟ ਹੋ ਗਏ ਹਾਂ ਅਤੇ ਸਾਡਾ ਇੰਟਰਸਟ ਘੱਟ ਰਹਿ ਗਿਆ ਇਹਨਾਂ ਚੀਜ਼ਾਂ ਦੇ ਵਿੱਚ। ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਤੁਸੀਂ Bibi Rajni ਦੀ ਸਟੋਰੀ ਕੀ ਸੁਣੀ ਸੀ ਐਂਡ ਤੁਹਾਨੂੰ ਪਤਾ ਸੀ ਇਸ ਬਾਰੇ ਜਾਂ ਮਤਲਬ ਕਿੰਨਾ ਕੁ ਤੁਸੀਂ ਰਿਲੇਟ ਕੀਤਾ ਜਦੋਂ ਫਿਲਮ ਸ਼ੂਟ ਕੀਤੀ?
ਮੈਂ ਆਪਣੇ ਗ੍ਰੈਂਡ ਪੇਰੈਂਟਸ ਤੋਂ ਹੀ ਰ- Bibi Rajni ਬਾਲਾ ਦੀ ਸਟੋਰੀ ਸੁਣੀ ਸੀ। She was Rajni Bala actually. ਤੋ ਦੁਨੀ ਚੰਦ ਦੀ ਲੜਕੀ ਹੁੰਦੀ ਹੈ, ਛੇਵੀਂ ਸੱਤਵੀਂ ਲੜਕੀ ਹੁੰਦੀ ਹੈ, ਉਹਨਾਂ ਦੇ ਘਰ ਮੁੰਡਾ ਨਹੀਂ ਹੁੰਦਾ, ਤਾਂ ਉਹ ਮੁੰਡੇ ਦੀ ਆੜ ਦੇ ਵਿੱਚ she becomes the most neglected child. ਅਤੇ ਬਹੁਤ ਜ਼ਿਆਦਾ ਜਦੋਂ ਨਿਗਲੈਕਟਡ ਹੁੰਦੀ ਹੈ ਤਾਂ ਮੇਰਾ ਰੋਲ ਭਜਨੋਂ ਦਾ ਹੁੰਦਾ ਹੈ। ਮੈਂ ਉੱਥੇ ਰੱਬ ਦੇ ਨਾਲ ਜੁੜੀ ਹੋਈ ਹਾਂ, ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਪੜ੍ਹਦੀ ਹੈ ਉਹ, ਅਤੇ ਉਹੀ ਬਾਣੀਆਂ ਉਹ ਰਜਨੀ ਨੂੰ ਸਿਖਾਉਂਦੀ ਹੈ ਕਿ ਲਾਈਫ ਇੱਦਾਂ ਦੀ ਹੋਣੀ ਚਾਹੀਦੀ ਹੈ, ਇੱਕ ਆਸ ਰੱਬ ਨਾਲ ਜੁੜਨ ਦੀ, ਵਿਸ਼ਵਾਸ ਰੱਬ ਨਾਲ ਜੁੜਨ ਦਾ। ਸੋ ਇਹ ਮੇਰਾ ਮੇਨਲੀ ਕੈਰੈਕਟਰ ਹੈ ਇਸ ਫਿਲਮ ਦੇ ਵਿੱਚ, ਜਿਹੜਾ ਕਿ ਮੈਨੂੰ ਬਹੁਤ ਮਤਲਬ ਅੱਛਾ ਲੱਗਦਾ ਕਿ ਔਖਾ ਸੀ, ਕਿਉਂਕਿ ਬਾਣੀ ਨੂੰ ਉਚਾਰਨਾ ਗੁਰੂ ਨਾਨਕ ਦੇਵ ਜੀ ਦੀ ਜਾਂ ਗੁਰਬਾਣੀ ਨੂੰ ਆਪਣੀ ਨੂੰ, ਉਹਦਾ ਸਹੀ ਉਚਾਰਨ ਹੋਣਾ ਚਾਹੀਦਾ, ਔਰ ਇੱਦਾਂ ਕਦੇ ਬਾਣੀ ਸਿੱਖੀ ਨਹੀਂ ਸੀ ਕਿ ਤੁਸੀਂ ਬੋਲ ਸਕੋ, ਅਤੇ ਉਹ ਸਾਰਾ ਕੁਛ ਇਸ ਫਿਲਮ ਲਈ ਸਿੱਖਣਾ ਪਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।